ਉਹ ਮੇਰਾ ਪੁੱਤਰ ਕਿੱਥੇ ਲੱਭਿਆ ਦਾਦੀ ਕੋਲ ਆ ਜਾ ਕੇ ਤੂੰ। ਮਿਲ ਜਾ। ਮੇਰਾ ਪੋਤਾ ਹੈਗਾ, ਮੇਰਾ ਪੋਤਾ ਹੋ ਕੇ ਗਏ ਨੂੰ ਮੈਨੂੰ ਕੋਈ ਦਿਖਾਈ ਨਹੀਂ ਦਿੱਤੀ। ਮੇਰੇ ਬੱਚੇ ਨੂੰ ਹੱਥ ਜੋੜਦੇ ਆਂਗੇ।
ਪਟਿਆਲਾ ਦੇ ਰਾਈ ਮਾਜਰਾ ਪਿੰਡ ਦੇ ਵਿੱਚ ਪਰਸੋਂ ਬੀਤੀ ਰਾਤ ਇੱਕ ਬੱਚਾ ਜੋ ਕਿ ਗੁੰਮ ਹੋ ਗਿਆ ਜਾਂ ਉਸਨੂੰ ਕੋਈ ਗੱਡੀ ਦੇ ਵਿੱਚ ਲੈ ਗਿਆ, ਪਰ ਜਿਹੜੇ ਪਿੱਛੇ ਮਾਪੇ ਆ, ਫੈਮਿਲੀ ਹੈ, ਉਹਨਾਂ ਦਾ ਬਹੁਤ ਹੀ ਜਿਹੜਾ ਕਿ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰਿਵਾਰ ਇਲਾਕੇ ਦੇ ਕੈਮਰੇ ਦੇਖ ਰਹੇ ਹੈ ਕਿ ਕਿਆ ਬੱਚੇ ਨੂੰ ਕੋਈ ਲੈ ਗਿਆ। ਪਰਿਵਾਰ ਵੀ ਸਾਰਾ ਜਿਹੜਾ ਕਿ ਪਰਿਵਾਰ ਦੇ ਨਾਲ ਮਹੱਲੇ ਦੇ ਲੋਕ ਵੀ ਲੱਗੇ ਪਏ ਹੈ। ਇਲਾਕੇ ਦੇ ਕੈਮਰਿਆਂ ਨੂੰ ਛ- ਪੂਰਾ ਖੰਗਾਲਿਆ ਜਾ ਰਿਹਾ ਕਿ ਆਖਰ ਕੋਈ ਕਿਊ ਤਾਂ ਮਿਲੇ, ਬੱਚਾ ਗਿਆ ਕਿੱਥੇ। ਐਡੀ ਸੰਘਣੀ ਆਬਾਦੀ ਹੈ ਪਟਿਆਲਾ ਦੀ ਬੜੀ ਨਦੀ ਦੇ ਕੋਲ। ਪੁਲਿਸ ਵੀ ਆਪਣੇ ਵੱਖ-ਵੱਖ ਐਂਗਲਾਂ ਨਾਲ ਜਾਂਚ ਕਰ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਸ ਬੱਚੇ ਦੇ ਪਰਿਵਾਰਕ ਮੈਂਬਰ, ਅਸੀਂ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
मेरा मधु हैगा।
ਆਪਕਾ ਬੇਟਾ ਥਾ?
मेरा लड़का है, अठारह साल का, दुकान पे लग रहा था। मैं तो इधर रहती नहीं, अपने दादा दादी के पास रह रहा था। मैं तो अमृतसर रहती हूँ। काम से आया ही नहीं घर पे। दुकान।
ਬਿਲਕੁਲ, ਸਾਡੇ ਨਾਲ ਤੁਸੀਂ ਦੱਸੋ ਭਾਜੀ, ਤੁਸੀਂ ਦੇਖ ਰਹੇ ਹੋ ਬੱਚਾ ਕੀ ਕੰਮ ਕਰਦਾ ਸੀ, ਕਿਵੇਂ ਤੁਹਾਨੂੰ ਪਤਾ?
ਬੱਚਾ ਇਹ ਰੇਹੜੀ ਲੱਗਦੀ ਇੱਥੇ ਕਿਚਨ ਦੀ, ਰਾਹੁਲ ਮੁੰਡੇ ਕੋਲ, ਕੰਡੇ ਦੇ ਕੋਲ ਉੱਥੇ ਲੱਗਦਾ ਹੈ। ਚਾਰ ਮਹੀਨੇ ਹੋ ਗਏ ਲੱਗੇ ਨੂੰ। ਦਿਨੇ ਜਾਂਦਾ ਹੈਗਾ ਦਸ ਬਾਰਾਂ ਵਜੇ, ਰਾਤੀ ਆਉਂਦਾ ਹੈਗਾ ਬਾਰਾਂ ਵਜੇ। ਚਾਰ ਮਹੀਨੇ ਕੰਮ ਕਰਦਾ ਰਿਹਾ। ਉੱਨੀ ਤਰੀਕ ਦੀ ਰਾਤ ਸਾਡੇ ਕੋਲ ਨਹੀਂ ਪਹੁੰਚਿਆ ਬੱਚਾ। ਅਸੀਂ ਦੇਖਿਆ ਦੋ ਤਿੰਨ ਵਜੇ ਬੱਚਾ ਘਰੇ ਨਹੀਂ ਹੈਗਾ। ਬਾਅਦ ਚ ਇੱਥੇ ਰੌਲਾ ਪਾਇਆ ਸੀ ਕਲੋਨੀ 'ਚ ਕਰਿਆ ਇੱਧਰ ਉੱਧਰ, ਉੱਥੇ ਦੁਕਾਨ ਤੇ ਗਏ ਉਹਨਾਂ ਦੇ, ਉਹਨੂੰ ਰ- ਮੁੰਡੇ ਨੂੰ ਰਾਹੁਲ ਨੂੰ ਬੁਲਾਇਆ, ਸਾਰਿਆਂ ਨਾਲ ਅਸੀਂ ਮਿਲ ਕੇ ਦੇਖਿਆ, ਉਹ ਬੱਚਾ ਸਾਨੂੰ ਮਿਲਿਆ ਨਹੀਂ ਹੈਗਾ।
ਹਾਂ, ਚਾਰ ਵਜੇ ਅਸੀਂ ਕੋਤਵਾਲੀ ਗਏ, ਉੱਥੇ ਥਾਣੇ 'ਚ ਦਰਖਾਸਤ ਦੇ ਕੇ ਆਏ, ਪਰ ਸੁਣਾਈ ਸਾਡੀ ਨਹੀਂ ਹੋਈ ਹੈਗੀ।
ਨਹੀਂ ਲੱਗ ਰਿਹਾ ਵੀ ਕੀ ਬੱਚੇ ਨੂੰ ਕੋਈ ਲੈ ਕੇ ਗਿਆ ਜਾਂ ਬੱਚਾ ਆਪ ਗਿਆ?
ਬੱਚੇ ਨੂੰ ਕੋਈ ਲੈ ਕੇ ਗਿਆ ਜੀ, ਕੰਮ ਤੋਂ ਆਉਂਦੇ ਨੂੰ ਲੈ ਕੇ ਗਿਆ ਹੈਗਾ। ਉਹ ਮੋੜ ਮੁੜਦੇ ਹੀ ਕੈਮਰੇ 'ਚ ਥੋੜਾ ਜਿਹਾ ਆ ਰਿਹਾ ਹੈਗਾ, ਉੱਥੋਂ ਗਾਇਬ ਹੋਇਆ ਹੈਗਾ।
ਆਹ ਜਿਹੜਾ ਤੁਹਾਡੇ ਮ- ਸੜਕ ਦਾ ਮੋੜ,
ਸੜਕ ਦਾ ਮੋੜ ਹੈਗਾ, ਉੱਥੇ ਉਹ ਮੋੜ ਹੈਗਾ, ਉੱਥੋਂ ਮੋੜ ਦਾ ਥੋੜਾ ਜਿਹਾ ਚੱਲਦਾ ਦਿਖ- ਦਿਖਾਈ ਦਿੰਦਾ ਕੈਮਰੇ 'ਚ, ਉੱਥੋਂ ਅੱਗੇ ਦਿਖਾਈ ਦਿੰਦਾ, ਉੱਥੋਂ ਗਾਇਬ ਹੋਇਆ।
ਕੈਮਰੇ ਤੁਸੀਂ ਹੁਣ ਸਾਰੇ ਦੇਖ ਰਹੇ ਹੋ ਵੈਸੇ ਹੋਰ ਵੀ
ਇੱਕ ਕੈਮਰਾ ਦੇਖਿਆ ਹੈਗਾ, ਇੱਕ ਕੈਮਰੇ 'ਚ ਉੱਥੇ ਸ਼ੋਰ ਚੱਲਦਾ ਹੁੰਦਾ ਦਿਖਾਉਂਦਾ, ਮੋੜ ਮੁੜਦਾ ਹੀ ਦਿਖਦਾ ਹੈਗਾ।
ਘਰ ਕੰਨੀ ਨੂੰ ਆ ਰਿਹਾ, ਉਹ ਰਸਤੇ 'ਚ ਹੀ ਗੈਪ ਹੋ ਗਿਆ ਮਤਲਬ।
ਘਰ ਨੂੰ। ਹਾਂ ਹਾਂ, ਅੱਗੇ ਸਾਡੇ ਕੋਲ ਪਹੁੰਚਿਆ ਹੀ ਨਹੀਂ ਹੈਗਾ। ਨਾ ਉਹਦਾ ਕਰਨ ਹੈਗਾ ਤੇ ਪੰਜ ਫੁੱਟ ਹਾਈਟ ਹੈਗੀ ਉਹਦੀ ਤੇ ਸਤਾਰਾਂ ਸਾਲ, ਸਾਂਵਲਾ ਰੰਗ ਹੈਗਾ।
ਕੋਈ ਲੱਗਦਾ ਕੋਈ ਬੱਚੇ ਘਰ 'ਚ ਕੋਈ ਉਹ ਤਾਂ ਨਹੀਂ ਸੀ, ਕੋਈ ਬੱਚਾ ਕਈ ਵਾਰ ਮੋਬਾਈਲਾਂ ਦੇ ਉਸ 'ਚ ਜਾਂ ਕਈ ਬੱਚੇ ਦੇ ਕੋਈ ਟੈਨਸ਼ਨ ਹੋਵੇ ਦਿਮਾਗ
ਮੋਬਾਈਲ ਰੱਖਦਾ ਹੀ ਨਹੀਂ ਹੈਗਾ, ਮੋਬਾਈਲ ਰੱਖਦਾ ਨਹੀਂ, ਪੜ੍ਹਿਆ ਲਿਖਿਆ ਨਹੀਂ ਹੈਗਾ, ਕੋਈ ਨਸ਼ਾ ਪਤਾ ਕੁਛ ਨਹੀਂ, ਬੀੜੀ ਦਾ ਵੀ ਨਸ਼ਾ ਪਤਾ ਨਹੀਂ ਹੈਗਾ। ਬਸ ਕੰਮ ਦਾ ਮਤਲਬ, ਘਰ ਦਾ ਮਤਲਬ, ਜ਼ਿਆਦਾ ਬੱਚਿਆਂ ਨਾਲ ਕਿਸੇ ਨਾਲ ਖੇਡਦਾ ਵੀ ਨਹੀਂ ਹੈਗਾ ਉਹ, ਇੰਨਾ ਹੀ ਮਤਲਬ ਹੈ ਉਹਨੂੰ।
ਜੀ।
ਹਾਂਜੀ,
ਆਪ ਦਾਦੀ ਹੋ ਉਸਕੀ?
ਦਾਦੀ ਹੂੰ ਮੈਂ। ਸਾਰੀ ਰਾਤ ਮੈਂ ਜਾਗਦੀ ਰਹਿੰਦੀ, ਰੱਖਦੀ ਦੇਖਭਾਲ ਸਾਰਾ। ਦਸ ਵਜੇ ਮੈਂ ਦੁਕਾਨ ਤੇ ਭੇਜਦੀ, ਦਸ ਗਿਆਰਾਂ ਵਜੇ ਰਾਤ ਨੂੰ ਆਉਂਦਾ ਉਹ। ਪਰ ਉਸ ਰਾਤ ਉੱਨੀ ਤਾਰੀਖ ਨੂੰ ਮੈਨੂੰ ਇੱਥੇ ਨਹੀਂ ਕਰਾਇਆ ਹੈਗਾ। ਅਸੀਂ ਫਿਰ ਦੇਖਣ ਗਏ ਤੇ ਸਾਨੂੰ ਲੱਭਿਆ ਹੀ ਨਹੀਂ ਹੈਗਾ। ਜਨਾਬ, ਹੱਥ ਜੋੜਦੇ, ਕੋਈ ਦੇਖਭਾਲ ਪੂਰੀ ਸਾਰੀ ਪੜਤਾਲ ਮੇਰੇ ਮੁੰਡੇ ਪੋਤੇ ਦੀ ਦਿਓ। ਬਹੁਤ ਦੁਖੀ ਆਂਗੀ ਮੈਂ, ਬਹੁਤ ਦੁਖੀ ਮੁੰਡਾ ਮੈਂ ਦਿੱਤਾ ਸੀ, ਬੜਾ ਦੁਖੀ ਮੈਂ ਮੇਰਾ ਪੋਤਾ ਦਿੱਤਾ।
ਕੋਈ ਗੱਲ ਨਹੀਂ ਮਾਤਾ ਜੀ, ਬਿਲਕੁਲ ਬਿਲਕੁਲ, ਅਸੀਂ ਵੀ ਦਰਸ਼ਕਾਂ ਨੂੰ ਕਹਿ ਰਹੇ ਹਾਂ, ਅਗਰ ਤਾਂ ਅਸੀਂ ਤੁਹਾਨੂੰ ਫੋਟੋ ਬੱਚੇ ਦੀ ਦਿਖਾਵਾਂਗੇ, ਤੁਹਾਨੂੰ ਵੀ ਅਗਰ ਇਹ ਕੋਈ ਬੱਚਾ ਤੁਹਾਡੇ ਆਲੇ ਦੁਆਲੇ ਕਿਧਰੇ ਹੈਗਾ ਤਾਂ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਦੱਸੋ, ਕਿਉਂਕਿ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਬੱਚਾ ਤਿੰਨ ਦਿਨ ਹੋ ਗਏ ਘਰ ਤੋਂ ਨਹੀਂ ਆਇਆ, ਕੰਮ ਤੇ ਗਿਆ ਸੀ, ਕੰਮ ਦੀ ਦੁਕਾਨ ਤੋਂ ਵਾਪਸ ਆਉਂਦੇ ਹੋਏ ਗਲੀ ਦੇ ਮੋੜ ਤੇ ਹੀ ਬੱਚਾ ਗਾਇਬ ਹੋ ਗਿਆ। ਮਾਪਿਆਂ ਨੇ ਭਾਲ ਕੀਤੀ, ਸਾਰੀ ਰਾਤ ਭਾਲ ਕੀਤੀ, ਦੁਕਾਨਦਾਰ ਨੂੰ ਪੁੱਛਿਆ, ਥਾਣੇ ਐਪਲੀਕੇਸ਼ਨ ਦਿੱਤੀ, ਪਰ ਅਜੇ ਤੱਕ ਬੱਚਾ ਘਰ ਨਹੀਂ ਆਇਆ। ਪਰ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ, ਆਪਣੇ ਵੱਖ-ਵੱਖ ਐਂਗਲਾਂ ਤੋਂ ਪੁਲਿਸ ਵੀ ਜਾਂਚ ਕਰ ਰਹੀ ਹੈ। ਪੁਲਿਸ ਨੇ ਅੱਜ ਉਸ ਬੱਚੇ ਦਾ ਜਿਹੜਾ ਕਿ ਗੁੰਮਸ਼ੁਦਗੀ ਪੋਸਟਰ ਜਾਰੀ ਕੀਤਾ ਹੈ। ਥਾਣਾ ਕੋਤਵਾਲੀ ਦੇ ਐਸਐਚਓ ਹਰਜਿੰਦਰ ਢਿੱਲੋਂ ਨਾਲ ਸਾਡੀ ਜਦੋਂ ਗੱਲ ਹੋਈ, ਉਹਨਾਂ ਕਿਹਾ ਕਿ ਅਸੀਂ ਆਪਣੇ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ, ਬਕਾਇਦਾ ਕਿ ਅ, ਜਿਹੜਾ ਪਰਿਵਾਰ ਨੂੰ ਨਾਲ ਲੈ ਕੇ ਜਿਹੜੇ ਕੰਟਰੋਲ ਰੂਮ ਕੈਮਰੇ ਹੈਗੇ ਉੱਥੇ ਵੀ ਦੇਖੇ ਜਾ ਰਹੇ ਆ, ਪਰ ਬੱਚਾ ਨਹੀਂ ਅਜੇ ਤੱਕ ਹੋਇਆ। ਹੈਰਾਨਗੀ ਦੀ ਗੱਲ ਹੈ ਕਿ ਸਤਾਰਾਂ ਸਾਲ ਦੀ ਉਮਰ ਦਾ ਬੱਚਾ ਆਖਰ ਘਰ ਦੇ ਨੇੜੇ ਹੀ ਕੰਮ ਕਰ ਰਿਹਾ ਸੀ ਤੇ ਆਖਰ ਗਿਆ ਕਿੱਥੇ? ਮਾਪਿਆਂ ਨੇ।
ਕੰਮ ਤੇ ਸੀ। ਗਰੀਬ ਪਰਿਵਾਰ ਹੈ, ਤਸਵੀਰਾਂ ਵੀ ਦੇਖ ਰਹੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਹੈ, ਜਿਹੜਾ ਰੋਜ਼ ਦੀ ਰੋਜੀ ਕਮਾਉਂਦੇ ਆ, ਰੋਜ਼ ਦੀ ਖਾਂਦੇ ਆ। ਇਹ ਕੋਈ ਜ਼ਿਆਦਾ ਅ, ਵੱਡੇ ਘਰ ਦਾ ਨਹੀਂ ਸੀ। ਬਿਲਕੁਲ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਝੁੱਗੀ ਦਾ ਝੁੱਗੀ ਝੋਪੜੀ ਦੇ ਨਾਲ ਆਪਣੇ ਪਰਿਵਾਰ ਦੇ ਨਾਲ, ਆਪਣੀ ਦਾਦੀ ਦੇ ਨਾਲ ਰਹਿ ਰਿਹਾ ਸੀ। ਇੱਧਰ ਸਾਰਾ ਮਹੱਲਾ ਵੀ ਉਹਨਾਂ ਦਾ, ਸਾਰੇ ਜਿਹੜੇ ਇਲਾਕੇ ਦੇ ਲੋਕ ਹੈਗੇ ਆ, ਉਹ ਵੀ ਹੈਗੇ ਆ। ਮਹੱਲੇ ਵਾਲੇ ਕੋਸ਼ਿਸ਼ ਕਰ ਰਹੇ ਆ, ਬਰਾਦਰੀ ਦੇ ਲੋਕ ਕੋਸ਼ਿਸ਼ ਕਰ ਰਹੇ ਆ, ਪ- ਪ੍ਰਸ਼ਾਸਨ ਵੀ ਕੋਸ਼ਿਸ਼ ਕਰ ਰਿਹਾ, ਪਰ ਬੱਚੇ ਦਾ ਨਹੀਂ ਅਜੇ ਤੱਕ ਪਤਾ। ਸੋ ਜੇ ਤੁਸੀਂ ਵੀ ਇਸ ਬੱਚੇ ਨੂੰ ਦੇਖੋ ਤਾਂ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਜ਼ਰੂਰ ਦਿਓ, ਕਿਉਂਕਿ ਮਾਂ ਬਾਪ ਤੇ ਦਾਦੀ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਵ ਜੋਸ਼ੀ ਦੀ ਰਿਪੋਰਟ।